ਸਰਦਾਰ ਕਰਮਜੀਤ ਸਿੰਘ USA ਤੇ ਨਾਲ ਇੱਥੇ ਹੈਲਪ ਉਹਨਾਂ ਦਾ ਭਾਣਜਾ ਰਾਜਾ।
ਜੀ। ਰਾਜੇ ਬਾਈ ਹੁਣੀ।
ਨਾਲ ਮੁਹਾਰਨੀ ਕਰਾਉਣੇ ਆ, ਗੁਟਕਾ ਸਾਹਿਬ, ਜਪਜੀ ਸਾਹਿਬ ਪੜ੍ਹਾਉਣੇ ਆ, ਫਿਰ ਰਹਿਰਾਸ, ਕਈ ਬੱਚੇ ਸੁਖਮਨੀ ਸਾਹਿਬ ਵੀ ਕਰਨ ਲੱਗ ਪਏ ਆ, ਵਧੀਆ ਚੱਲ ਪਏ ਆ ਬੱਚੇ ਹੁਣ ਮਹਾਰਾਜ ਦੀ ਕਿਰਪਾ ਨਾਲ। ਇਹਦੇ ਵਿੱਚ ਹੈਗਾ ਯੋਗਦਾਨ ਸਰਦਾਰ ਕਰਮਜੀਤ ਸਿੰਘ ਜੀ USA।
ਜੀ।
ਜੋ ਕਿ ਕੋਈ ਲੰਗਰ ਦੀ ਸੇਵਾ ਕਰਦਾ, ਕੋਈ ਹੋਰ ਕਾਹਦੀ ਝਾੜੂ ਮਾਂਜੇ ਦੀ ਸੇਵਾ ਕਰਦਾ, ਸਾਰੇ ਰਲ ਮਿਲ ਕੇ ਇੱਥੇ ਹੀ ਅਸੀਂ ਸੇਵਾ ਕਰ ਰਹੇ ਹਾਂ ਤੇ ਸਾਰੇ ਅਸੀਂ ਆਪਣੇ ਜਿਹੜੇ ਸਾਡੇ ਨਾਲ ਸਹਿਯੋਗ ਦੇ ਰਹੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਮਨਜੀਤ ਸਿੰਘ ਵੈਦ ਉਹਨਾਂ ਵੱਲੋਂ ਕੇਲੇ ਤੇ ਕੁਛ ਪੈਨ ਤੇ ਕੁਛ ਕਾਪੀਆਂ ਉਹਨਾਂ ਨੇ ਕਿਹਾ ਵੀ ਲਿਆ ਕੇ ਦੇਵਾਂਗੇ, ਤੇ ਜੇ ਕੋਈ ਦਾਨੀ ਸੱਜਣ ਹੋਰ ਦੇਣਾ ਚਾਹਵੇ ਤਾਂ ਸਾਡੇ ਵੱਲੋਂ ਜਦੋਂ ਮਰਜ਼ੀ ਆ ਕੇ ਬੱਚਿਆਂ ਨੂੰ ਕੱਪੜੇ ਜਾਂ ਕੋਈ ਚੁੰਨੀਆਂ ਤੇ ਸਮਾ ਕੇ ਦੇ ਸਕਦਾ, ਸਾਨੂੰ ਕੋਈ ਇਤਰਾਜ਼ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੈਦੋਕੇ ਨਗਰ ਦੇ ਲਈ ਬਹੁਤ ਵਧੀਆ ਖੁਸ਼ਖਬਰੀ ਹੈ ਜੀ। ਛੋਟੇ ਛੋਟੇ ਬੱਚਿਆਂ ਨੂੰ ਜਿਹੜੀਆਂ ਗੁਰਮੁਖੀ ਦੀਆਂ ਕਲਾਸਾਂ ਤੇ ਸੈਦੋਕੇ ਨਗਰ ਦੇ ਵਿੱਚ ਭਾਗੀਆਂ ਦੇ ਰਾਹ ਤੇ ਨਿੰਗਾ ਸਿੰਘਾਂ ਦੀ ਛਾਉਣੀ ਦੇ ਵਿੱਚ ਗੁਰਦੁਆਰਾ ਸਾਹਿਬ ਵਿਖੇ 2-3 ਮਹੀਨਿਆਂ ਤੋਂ ਇਹ ਕਲਾਸਾਂ ਲੱਗ ਰਹੀਆਂ ਤੇ ਸਮੁੱਚੇ ਨਗਰ ਦਾ, NRIਆਂ ਦਾ ਬਹੁਤ ਵੱਡਾ ਉਪਰਾਲਾ ਤੇ ਜਿਹੜੇ ਸਾਡੇ ਬਾਈ ਜੀ ਇਹ ਬੱਚਿਆਂ ਦੀਆਂ ਕਲਾਸਾਂ ਲਵਾਉਂਦੇ ਨੇ ਤੇ ਉਹਨਾਂ ਦੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਦੇ ਹਾਂ। ਬਾਈ ਜੀ, ਉਹਨਾਂ ਦੇ ਨਾਲ ਕਰਦੇ ਹਾਂ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਦਿਓ ਜਾਣਕਾਰੀ ਜੀ, ਕਿੰਨਾ ਟਾਈਮ ਹੋ ਗਿਆ ਜੀ ਬੱਚਿਆਂ ਨੂੰ ਤੇ ਕਿੰਨੇ ਕੁ ਬੱਚੇ ਹੁੰਦੇ ਆਪਣੇ ਕੋਲੇ ਜੀ ਤੇ ਕਿੰਨਾ ਦਾ ਉਪਰਾਲਾ ਜੀ?
ਇਹ ਤਕਰੀਬਨ 2 ਮਹੀਨੇ ਹੋ ਗਏ।
ਜੀ।
ਬੱਚਿਆਂ ਦੀਆਂ ਕਲਾਸਾਂ ਚੱਲਦੀਆਂ ਨੇ, ਗੁਰਮੁਖੀ ਸਿਖਾਈ ਜਾਂਦੀ ਹੈ।
ਜੀ।
10 ਗੁਰੂਆਂ ਦੇ ਨਾਂ, ਚਾਰ ਸਾਹਿਬਜ਼ਾਦਿਆਂ ਦੇ, ਪੰਜਾਂ ਪਿਆਰਿਆਂ ਦੇ।
ਜੀ।
ਤੇ ਸਰਦਾਰ ਗਿਆਨੀ ਬੂਟਾ ਸਿੰਘ, ਕੁਲਦੀਪ ਸਿੰਘ ਨਾਲ ਗਿਆਨੀ ਦੋਨੇ ਸਹਿਯੋਗ ਦੇ ਰਹੇ ਆ।
ਜੀ। ਜੀ।
ਤੇ ਉਪਰਾਲਾ ਸਰਦਾਰ ਕਰਮਜੀਤ ਸਿੰਘ USA ਤੇ ਨਾਲ ਇੱਥੇ ਹੈਲਪ ਉਹਨਾਂ ਦਾ ਭਾਣਜਾ ਰਾਜਾ ਤੇ ਨਾਲ ਗੁਰਜੰਟ ਸਿੰਘ।
ਜੀ। ਰਾਜੇ ਬਾਈ ਹੁਣੀ। ਹਾਂਜੀ।
ਇਹ ਹੈਲਪ ਕਰਦੇ ਆ ਭਾਈ ਮਨਜੀਤ ਸਿੰਘ।
ਹਾਂਜੀ।
ਤੇ ਜੋ ਵੀ ਸਿੰਘ ਇੱਥੇ ਆਉਂਦੇ ਆ, ਸਾਰੇ ਹੈਲਪ ਕਰਦੇ ਆ।
ਜੀ।
ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਜੋ ਕੁਛ ਹੈ ਗਿਆਨੀ ਬੂਟਾ ਸਿੰਘ ਤੁਹਾਨੂੰ ਚਾਨਣਾ ਪਾ ਦੇਣਗੇ ਇਸ ਬਾਰੇ, ਗੁਰਮੁਖੀ ਬਾਰੇ।
ਬਹੁਤ ਬਹੁਤ ਧੰਨਵਾਦ ਜੀ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਦਿਓ ਜਾਣਕਾਰੀ ਜੀ, ਕਿੰਨੇ ਬੱਚੇ ਹੁੰਦੇ ਆਪਣੇ ਕੋਲੇ ਜੀ?
ਆਪਣੇ ਕੋਲੇ ਬੱਚੇ ਵੀਰ ਜੀ 50 ਤੋਂ ਲੈ ਕੇ 70 ਤੱਕ ਬੱਚੇ ਆ।
ਜੀ।
ਇਹਨਾਂ ਨੂੰ ਹੁਣ ਛੁੱਟੀਆਂ ਵੀ ਹੋਈਆਂ ਵਾਂਗਾ, ਅਸੀਂ ਟਾਈਮ ਵੀ ਵੈਸੇ ਚੇਂਜ ਕੀਤਾ ਵਾ। ਪਹਿਲਾਂ ਇਹਨਾਂ ਨੂੰ ਆਪਾਂ ਗੁਰੂ ਮਹਾਰਾਜ ਜੀ ਦੇ, ਯਾਨੀ ਕਿ ਨਾ ਪਹਿਲਾਂ ਪੰਜ ਪਿਆਰਿਆਂ ਦੇ ਨਾਮ, ਚਾਰ ਸਾਹਿਬਜ਼ਾਦਿਆਂ ਦੇ ਨਾਮ, ਜਿਹੜੀ ਮੇਨ ਮੇਨ ਜਾਣਕਾਰੀ ਹੈ, 10 ਗੁਰੂਆਂ ਦੇ ਨਾਮ ਵਗੈਰਾ ਪਾਤਸ਼ਾਹ ਤੱਕ ਤੇ ਨਾਲ ਮੁਹਾਰਨੀ।
ਜੀ।
ਕਿਉਂਕਿ ਜਿਹੜਾ ਸਕੂਲਾਂ ਦੇ ਵਿੱਚ ਪੜ੍ਹਾਉਣ ਦਾ ਤੇ ਇੱਧਰ ਗੁਰਮਤਿ ਦੇ ਵਿੱਚ ਪੜ੍ਹਾਉਣ ਦਾ ਫਰਕ ਆ ਥੋੜ੍ਹਾ ਜਿਹਾ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਬਿਲਕੁਲ।
ਇਹਦਾ ਕਰਕੇ ਵੀ ਇਹਨਾਂ ਨੂੰ ਫਿਰ ਆਪਾਂ ਨਾਲ ਨਾਲ ਮੁਹਾਰਨੀ ਕਰਾਉਣੇ ਆ, ਗੁਟਕਾ ਸਾਹਿਬ, ਜਪਜੀ ਸਾਹਿਬ ਪੜ੍ਹਾਉਣੇ ਆ, ਫਿਰ ਰਹਿਰਾਸ, ਕਈ ਬੱਚੇ ਸੁਖਮਨੀ ਸਾਹਿਬ ਵੀ ਕਰਨ ਲੱਗ ਪਏ ਆ, ਵਧੀਆ ਚੱਲ ਪਏ ਆ ਬੱਚੇ ਹੁਣ ਮਹਾਰਾਜ ਦੀ ਕਿਰਪਾ ਨਾਲ। ਇਹਦੇ ਵਿੱਚ ਹੈਗਾ ਯੋਗਦਾਨ ਸਰਦਾਰ ਕਰਮਜੀਤ ਸਿੰਘ ਜੀ USA।
ਤੇ ਬਾਈ ਰਾਜਾ ਸਿੰਘ ਜੀ, ਬਾਈ ਰਾਜਾ ਤਰਖਾਨ ਵੱਧ ਵਾਲੇ, ਇਹ ਵੀ ਸਾਡੇ ਨਾਲ ਇੱਥੇ ਨਾਲ ਹੈਲਪ ਕਰਾਉਂਦੇ ਆ।
ਹਾਂਜੀ।
ਬਾਈ ਗੁਰਜੰਟ ਸਿੰਘ ਜੀ ਆ, ਹੋਰ ਨਿਹੰਗ ਸਿੰਘ ਫੌਜਾਂ ਏ, ਕਿਉਂਕਿ ਸਾਡਾ ਇਕੱਲੇ ਦਾ ਨਾਲ ਕੁਛ ਵੀ ਨਹੀਂ ਹੋ ਸਕਦਾ ਗਾ। ਸਾਰੇ ਵੀਰ ਸਾਡੇ ਨਾਲ ਯੋਗਦਾਨ ਦੇ ਰਹੇ ਆ, ਕਿਉਂਕਿ ਹੁਣ ਅੱਗੇ ਇਹ ਕੰਮ ਵਧਾਉਣਾ ਹੈ ਆਪਾਂ, ਨਾਲ ਦਸਤਾਰ ਸਿਖਲਾਈ ਕੈਂਪ ਵੀ ਲਾਉਣਾ ਗਾ, ਨਾਲ ਇਹ ਗੱਤਕੇ ਦਾ ਵੀ ਆਪਾਂ ਕਰਨਾ ਗਾ। ਇਹ ਥੋੜ੍ਹਾ ਥੋੜ੍ਹਾ ਇਸ ਤਰ੍ਹਾਂ ਹੀ ਹੌਲੀ ਹੌਲੀ ਚੱਲੀ ਜਾ ਰਿਹਾ ਜੀ।
ਹਾਂ, ਖਾਲਸਾ ਜੀ, ਕਿੰਨੇ ਬੱਚੇ ਆ ਤੁਹਾਡੇ ਕੋਲੇ ਜੀ? ਪਹਿਲਾਂ ਬਾਈ ਜੀ ਉਹਨਾਂ ਨੇ ਦੱਸਿਆ।
ਹੁਣ ਬੱਚੇ ਹੈਗੇ ਆਪਣੇ ਕੋਲੇ 60 ਬੱਚੇ ਆ ਜੀ।
60 ਬੱਚੇ ਆ, ਤੇ ਹਰ ਰੋਜ਼ ਗਿਣਤੀ ਵੱਧਦੀ ਹੈ ਜੀ?
ਹਾਂਜੀ ਹਾਂਜੀ, ਗਿਣਤੀ ਵੱਧਦੀ ਜਾਂਦੀ ਹੈ ਜੀ।
ਜੀ।
ਕਈ ਬੱਚੇ ਵਿੱਚੋਂ ਘਟ ਵੀ ਜਾਂਦੇ ਆ, ਉਹ ਛੁੱਟੀਆਂ ਛਾਟੀਆਂ ਕਰਕੇ ਆ।
ਜੀ।
ਆਪਣੇ ਆਪਣੇ ਰਿਸ਼ਤੇਦਾਰੀਆਂ 'ਚ ਵੀ ਜਾਈ ਜਾਂਦੇ ਰਹੇ।
ਜੀ।
ਇਸ ਤਰ੍ਹਾਂ ਵੀ ਹੋ ਰਿਹਾ।
ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਬਾਈ ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ।
ਦਿਓ ਜਾਣਕਾਰੀ ਬਾਈ ਜੀ।
ਇਹ ਹੈ ਜੀ, ਸਾਡੇ ਇੱਥੇ 2 ਮਹੀਨੇ ਪਹਿਲਾਂ ਅਸੀਂ ਦਰਬਾਰ ਸਾਹਿਬ ਨਵਾਂ ਤਿਆਰ ਕੀਤਾ ਸੀ।
ਜੀ।
ਜੋ ਕਿ ਕਰਮਜੀਤ ਸਿੰਘ ਧਾਲੀਵਾਲ ਉਹਨਾਂ ਨੇ ਹੈਲਪ ਨਾਲ ਬਹੁਤ ਕਰਾਈ।
ਜੀ।
ਤੇ ਸੇਵਾ ਕਰਾ ਕੇ ਉਹਨਾਂ ਨੇ ਤਿਆਰ ਕਰਕੇ ਤੇ ਜਦੋਂ ਅਸੀਂ ਮਹਾਰਾਜ ਪ੍ਰਕਾਸ਼ ਕੀਤਾ, ਉਹਨਾਂ ਨੇ ਨਾਲ ਮਤਲਬ ਕਿ ਕਹਿੰਦੇ ਵੀ ਆਪਾਂ ਗੁਰਮੁਖੀ ਬਾਰੇ ਕੰਮ ਚਲਾਈਏ, ਬੱਚਿਆਂ ਨੂੰ ਗੁਰਮੁਖੀ ਪੜ੍ਹਾਈਏ।
ਜੀ। ਜੀ।
ਤੇ ਨਾਲ ਨਾਲ ਪਾਠੀ ਹੌਲੀ ਹੌਲੀ ਆਪਾਂ ਬਣਾਈਏ, ਨਿਤਨੇਮ ਬਣਾਈਏ।
ਬਿਲਕੁਲ ਜੀ।
ਉਹਨਾਂ ਦੇ ਚਲਾਉਣ ਦੇ ਨਾਲ ਹਿੰਮਤ ਕਰਨ ਵੀ ਅਸੀਂ ਨਾਲ ਸਹਿਯੋਗ ਕਰਨ ਲੱਗ ਗਏ, ਸਾਰੀ ਕਮੇਟੀ ਸਾਡੀ ਨਿਹੰਗ ਸਿੰਘ ਫੌਜਾਂ।
ਜੀ।
ਤੇ ਸਾਰੇ ਹੀ ਇੱਥੇ ਬਹੁਤ ਵਧੀਆ ਸੇਵਾ ਕਰਦੇ ਆ। ਸਾਡੇ ਗਿਆਨੀ ਬੂਟਾ ਸਿੰਘ ਜੀ, ਜੋ ਕਿ ਇੱਥੇ ਗ੍ਰੰਥੀ ਸੇਵਾ ਕਰਦੇ ਆ, ਤੇ ਗਿਆਨੀ ਕੁਲਦੀਪ ਸਿੰਘ ਜੀ, ਜੋ ਗੁਰਦੁਆਰਾ ਕਲਗੀਧਰ ਵਿਖੇ ਗ੍ਰੰਥੀ ਸੇਵਾ ਕਰਦੇ ਆ।
ਹਾਂਜੀ। ਜੀ। ਜੀ ਜੀ।
ਉਹ ਫਿਰ ਇੱਥੇ ਬੱਚਿਆਂ ਨੂੰ ਪੜ੍ਹਾਉਂਦੇ ਜੀ, ਨਾਲ ਉਹਨਾਂ ਹੈਲਪ ਕਰਾਈ ਦੀ ਆ, ਬਹੁਤ ਵਧੀਆ ਲੱਗਦਾ, ਬਹੁਤ ਚੰਗਾ ਕੰਮ ਆ, ਨੇਕ, ਵਧੀਆ ਨੇਕ ਕੰਮ ਆ ਜੀ ਇਹ। ਤੇ ਇੱਧਰੋਂ ਬੱਚੇ ਤੁਰਨਗੇ ਤਾਂ ਬੱਚਿਆਂ ਨੂੰ ਆਪਣੇ ਸਿੱਖ ਧਰਮ ਬਾਰੇ ਜਾਣਕਾਰੀ ਆਏਗੀ।
ਬਿਲਕੁਲ।
ਬਾਕੀ ਸਾਡੇ ਸਹਿਯੋਗੀ ਬਾਈ ਰਾਜਾ ਜੀ ਤੇ ਨਿਹੰਗ ਸਿੰਘ ਫੌਜਾਂ, ਵੀਰਾ ਸਿੰਘ ਆ ਤੇ ਬਾਬਾ ਗ੍ਰੰਥੀ ਹੈ ਜੀ।
ਹਾਂਜੀ।
ਹੋਰ ਵੀ ਬਹੁਤ ਫੌਜਾਂ ਜੀ, ਜੋ ਕਿ ਕੋਈ ਲੰਗਰ ਦੀ ਸੇਵਾ ਕਰਦਾ, ਕੋਈ ਹੋਰ ਕਾਹਦੀ ਝਾੜੂ ਮਾਂਜੇ ਦੀ ਸੇਵਾ ਕਰਦਾ, ਸਾਰੇ ਰਲ ਮਿਲ ਕੇ ਇੱਥੇ ਹੀ ਅਸੀਂ ਸੇਵਾ ਕਰ ਰਹੇ ਹਾਂ ਤੇ ਸਾਰੇ ਅਸੀਂ ਆਪਣੇ ਜਿਹੜੇ ਸਾਡੇ ਨਾਲ ਸਹਿਯੋਗ ਦੇ ਰਹੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜੀ। ਹਾਂਜੀ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ। ਬਾਈ ਜੀ, ਕਿੰਨਾ ਟਾਈਮ ਚੱਲਣਾ, ਲੰਮਾ ਟਾਈਮ ਚੱਲਣਾ, ਕੋਈ ਟਾਈਮ ਤਾਂ ਨਹੀਂ ਨਿਸ਼ਚਿਤ ਕੀਤਾ ਹੋਇਆ ਜੀ?
ਬਿੱਟੂ, ਇਹ ਜਿਹੜਾ ਚਲਾਇਆ ਗਿਆ ਨਾ, ਇਹ ਲੰਮਾ ਟਾਈਮ ਚੱਲਣਾ।
ਜੀ। ਜੀ।
ਜਿੰਨੇ ਬੱਚੇ ਆਉਣਗੇ, ਓਨੇ ਬੱਚਿਆਂ ਨੂੰ ਜੀ ਆਇਆਂ ਨੂੰ ਕਿਹਾ ਜਾਊਗਾ ਇੱਥੇ।
ਜੀ। ਜੀ।
ਸਾਰੇ ਬੱਚਿਆਂ ਨੂੰ ਗੁਰਮੁਖੀ ਸਿਖਾਈ ਜਾਊ।
ਜੀ।
ਜਿੰਨਾ ਚਿਰ ਮਰਜ਼ੀ ਲੰਮਾ ਟਾਈਮ ਇੱਥੇ ਆਉਣ, ਤੇ ਮਾਪਿਆਂ ਨੂੰ ਕਹਿੰਦੇ ਆ ਵੱਧ ਤੋਂ ਵੱਧ ਆਪਦੇ ਬੱਚਿਆਂ ਨੂੰ ਜ਼ਰੂਰ ਛੱਡ ਕੇ ਜਾਓ।
ਜਿਹੜੇ ਜੀ ਵੀਡੀਓ ਦੇਖ ਰਹੇ ਉਹਨਾਂ ਨੂੰ ਬੇਨਤੀ ਹੈ ਵੀ ਹੁਣ ਛੁੱਟੀਆਂ ਵੀ ਹੋ ਗਈਆਂ ਤੇ ਸ਼ਾਮ ਨੂੰ ਬਾਈ ਟਾਈਮ ਇੱਕ ਵਾਰੀ ਜ਼ਰੂਰ ਬੋਲਿਓ ਜੀ।
ਤੜਕੇ ਸੁਬਾਹ 7 ਵਜੇ ਤੋਂ 8 ਵਜੇ ਤੱਕ।
ਜੀ।
ਸੁਬਾਹ ਟਾਈਮ ਬਦਲਤਾ ਸੀ, ਸਵੇਰੇ ਗਰਮੀ ਦੇ ਦੇਖਦੇ ਹੋਏ।
ਸਵੇਰੇ 7 ਤੋਂ 8 ਜੀ?
ਹਾਂ, ਗਰਮੀ ਵੇਖਦੇ ਹੋਏ ਬਦਲਤਾ।
ਤੇ ਸ਼ਾਮ ਦਾ ਟਾਈਮ ਜੀ?
ਸ਼ਾਮ ਦਾ ਬੰਦ ਕਰਤਾ, ਗਰਮੀ ਬਾਹਲੀ ਹੁੰਦੀ ਹੈ।
ਜੀ।
ਸੁਬਾਹ ਪੜ੍ਹਾਇਆ ਕਰਾਂਗੇ 7 ਤੋਂ 8।
ਬਹੁਤ ਬਹੁਤ ਧੰਨਵਾਦ ਜੀ। ਇਹ ਦੇਖੋ ਜੀ ਬੱਚੇ ਤੇ ਵੱਡੀ ਗਿਣਤੀ ਦੇ ਵਿੱਚ, ਜਿਵੇਂ ਬਾਈ ਜੀ ਉਹਨਾਂ ਨੇ ਦੱਸਿਆ ਵੀ 60-70 ਬੱਚੇ ਹੁੰਦੇ ਨੇ, ਤੇ ਜਿਹੜੇ ਵੀਡੀਓ ਵੇਖ ਰਹੇ ਉਹ ਵੀ ਜ਼ਰੂਰ ਟਾਈਮ ਚੋਂ ਟਾਈਮ ਕੱਢ ਕੇ ਬੱਚਿਆਂ ਨੂੰ ਗੁਰਮੁਖੀ ਦੇ ਨਾਲ ਜੋੜਨ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਈ ਜੀ, ਹੋਰ ਕੁਝ ਕਹਿਣਾ?
ਹਾਂਜੀ, ਜਿਹੜਾ ਕੇਲਿਆਂ ਦਾ ਪ੍ਰਸ਼ਾਦ ਹੈ, ਕੋਈ ਵੀ ਬੰਦਾ ਵੈਸੇ ਦੇ ਸਕਦਾ, ਕੋਈ ਮਨਾਹੀ ਨਹੀਂ ਇੱਥੇ।
ਜੀ। ਜੀ।
ਪਰ ਜਿਹੜੀ ਸੇਵਾ ਹੈ, ਰਾਜਾ ਕਰਮਜੀਤ ਦੇ ਘਰੋਂ, ਉਹ ਸੇਵਾ ਆ ਜਾਂਦੀ ਹੈ।
ਜੀ। ਹਾਂਜੀ। ਜੀ।
ਜੇ ਕੋਈ ਬੰਦਾ ਹੋਰ ਦੇਣਾ ਚਾਹਵੇ ਗੁਰਮੁਖ, ਉਹ ਦੇ ਸਕਦਾ। ਅੱਜ ਮਨਜੀਤ ਸਿੰਘ ਵੈਦ ਜੀ। ਉਹਨਾਂ ਵੱਲੋਂ ਕੇਲੇ ਤੇ ਕੁਛ ਪੈਨ ਤੇ ਕੁਛ ਕਾਪੀਆਂ ਉਹਨਾਂ ਨੇ ਕਿਹਾ ਵੀ ਲਿਆ ਕੇ ਦੇਵਾਂਗੇ, ਤੇ ਜੇ ਕੋਈ ਦਾਨੀ ਸੱਜਣ ਹੋਰ ਦੇਣਾ ਚਾਹਵੇ ਤਾਂ ਸਾਡੇ ਵੱਲੋਂ ਜਦੋਂ ਮਰਜ਼ੀ ਆ ਕੇ ਬੱਚਿਆਂ ਨੂੰ ਕੱਪੜੇ ਜਾਂ ਕੋਈ ਚੁੰਨੀਆਂ ਤੇ ਸਮਾ ਕੇ ਦੇ ਸਕਦਾ, ਸਾਨੂੰ ਕੋਈ ਇਤਰਾਜ਼ ਨਹੀਂ।
ਬਹੁਤ ਬਹੁਤ ਧੰਨਵਾਦ ਜੀ ਦਾਨੀ ਪਰਿਵਾਰਾਂ ਦਾ। ਸਰਦਾਰ ਕਰਮਜੀਤ ਸਿੰਘ ਜੀ USA ਵਾਲੇ, ਉਹਨਾਂ ਦੇ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਆ। ਅੱਜ ਸਾਡੇ ਡਾਕਟਰ ਮਨਜੀਤ ਸਿੰਘ ਜੀ ਵੈਦ ਉਹਨਾਂ ਵੱਲੋਂ ਤੇ ਬੱਚਿਆਂ ਨੂੰ ਪ੍ਰਸ਼ਾਦ ਦੀ ਜਿਹੜੀ ਸੇਵਾ ਹੀ ਆ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਵੀ ਵੀਡੀਓ ਵੇਖ ਰਹੇ ਆ, ਸਾਰਿਆਂ ਨੂੰ ਬੇਨਤੀ ਹੈ ਜੀ, ਆਪਣੇ ਬੱਚਿਆਂ ਨੂੰ ਜ਼ਰੂਰ ਗੁਰਮੁਖੀ ਦੇ ਨਾਲ ਜੋੜੋ। ਸੈਦੋਕੇ ਨਗਰ ਦੇ ਵਿੱਚ ਬਹੁਤ ਵਧੀਆ ਉਪਰਾਲਾ ਸਾਰੇ ਭਰਾਵਾਂ ਦਾ, ਸਾਰੇ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਬਾਹਰ।